ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪੰਜਾਬ ਦੀ ਮਹਿਲਾ ਮੰਡਲ ਜਿਹੜੀ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਹੇਠਾਂ ਬੀਬਾ ਜੈ ਇੰਦਰ ਕੌਰ ਵੱਲੋਂ ਅੱਜ ਸਮਾਣਾ ਤੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਜਾਂਦੀ ਹੈ, ਜਿੱਥੇ ਵਾਰਡ ਨੰਬਰ ਸੱਤ ਦੇ ਕੌਂਸਲਰ ਬਲਦੇਵ ਧੀਮਾਨ ਤੇ ਉਹਨਾਂ ਦੇ ਨਾਲ ਵੀਹ ਪਰਿਵਾਰ ਜਿਹੜੇ ਨੇ ਅੱਜ ਭਾਜਪਾ ਦਾ ਉਹਨਾਂ ਵੱਲੋਂ ਪੱਲਾ ਫੜ ਲਿਆ ਗਿਆ। ਬਲਦੇਵ ਸਿੰਘ ਧੀਮਾਨ ਜਿਹੜੇ ਨੇ ਉਹ ਪਹਿਲਾਂ ਵੀ ਕਾਂਗਰਸ ਦੇ ਵਿੱਚ ਕਾਫੀ ਟਾਈਮ ਜਿਹੜਾ ਕੰਮ ਕਰ ਚੁੱਕੇ ਨੇ ਤੇ ਕਾਂਗਰਸ ਦੇ ਜਿਹੜੇ ਉਹ ਕੌਂਸਲਰ ਵੀ ਸਨ ਤੇ ਉਹਨਾਂ ਵੱਲੋਂ ਅੱਜ ਕਾਂਗਰਸ ਨੂੰ ਜਿਹੜਾ ਅਸਤੀਫਾ ਕੇ ਦੇ ਦਿੱਤਾ ਗਿਆ ਹੈ ਤੇ ਦੂਜੇ ਪਾਸੇ ਭਾਜਪਾ ਦੇ ਵਿੱਚ ਵੀ ਸ਼ਾਮਲ ਕਰ ਲਿਆ ਗਿਆ ਹੈ। ਇਸ ਦੀ ਅਗਵਾਈ ਬੀਬਾ ਜੈ ਇੰਦਰ ਕੌਰ ਵੱਲੋਂ ਕੀਤੀ ਗਈ, ਜਿੱਥੇ ਮੌਕੇ ਤੇ ਹੀ ਸਮਾਣਾ ਦੀ ਜਿਹੜੀ ਸਮੂਹ ਭਾਜਪਾ ਦੀ ਲੀਡਰਸ਼ਿਪ ਹੈ ਉਹ ਵੀ ਉੱਥੇ ਦਿਖਦੀ ਨਜ਼ਰ ਆਈ। ਬੀਬਾ ਜੈ ਇੰਦਰ ਕੌਰ ਵੱਲੋਂ ਇਹਨਾਂ ਲੋਕਾਂ ਨੂੰ ਇੱਕ ਸੁਨੇਹਾ ਦਿੱਤਾ ਗਿਆ ਕਿ ਕੇਂਦਰ ਦੀਆਂ ਜੋ ਸਕੀਮਾਂ ਨੇ ਉਹ ਹੁਣ ਤੁਹਾਡੇ ਤੱਕ ਪਹੁੰਚਣਗੀਆਂ ਤੇ ਪੰਜਾਬ ਸਰਕਾਰ ਵੱਲੋਂ ਜੋ ਵੀ ਤੁਹਾਡੇ ਨਾਲ ਕੁਤਾਹੀ ਕੀਤੀ ਜਾਂਦੀ ਹੈ ਉਸ ਦਾ ਬਦਲਾ ਕੇਂਦਰ ਸਰਕਾਰ ਜ਼ਰੂਰ ਲਵੇਗੀ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਸਮਾਣਾ ਦੀਆਂ ਸੜਕਾਂ ਜਿਹੜੀਆਂ ਨੇ ਬਿਲਕੁਲ ਟੁੱਟ ਚੁੱਕੀਆਂ ਨੇ ਤੇ ਦੂਜੇ ਪਾਸੇ ਜਿਹੜਾ ਪੰਜਾਬ ਦੇ ਹਾਲਾਤ ਜਿਹੜੇ ਨੇ ਬਿਲਕੁਲ ਹੀ ਮਾੜੇ ਬਣ ਚੁੱਕੇ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਗੈਂਗਸਟਰ ਨੇ ਖੁੱਲ੍ਹੇਆਮ ਘੁੰਮਦੇ ਨੇ, ਸਰਕਾਰ ਇਹਨਾਂ ਨੂੰ ਨੱਥ ਪਾਉਣ ਦੇ ਵਿੱਚ ਬਿਲਕੁਲ ਹੀ ਫੇਲ ਹੁੰਦੀ ਦਿਖਾਈ ਦੇ ਰਹੀ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news. ਹਾਂਜੀ ਮੈਡਮ, ਕੀ ਕਹੋਗੇ, ਅੱਜ ਭਾਜਪਾ ਦੇ ਵਿੱਚ ਪਰਿਵਾਰ ਵਧਿਆ ਔਰ ਕਿੰਨੇ ਕੁ ਪਰਿਵਾਰ ਸ਼ਾਮਲ ਹੋਏ ਨੇ, ਕੀ ਕਹੋਗੇ?
ਵੀਹ ਪੱਚੀ ਪਰਿਵਾਰ ਸ਼ਾਮਿਲ ਹੋਏ ਨੇ ਜੀ, ਔਰ ਅ, ਸਾਡੇ ਬਾਜ਼ੀਗਰ ਦੇ ਪ੍ਰਧਾਨ ਜੀ ਵੀ ਇਹ ਸ਼ਾਮਿਲ ਹੋਏ ਸੱਤ ਨੰਬਰ ਵਾਰਡ ਤੋਂ। ਔਰ ਅ, ਅੱਜ ਬੜੀ ਖੁਸ਼ੀ ਹੋਈ ਹੈ, ਸਾਡਾ ਪਰਿਵਾਰ ਵੱਡਾ ਹੋਇਆ ਹੈਗਾ ਔਰ ਇਸ ਤਰ੍ਹਾਂ ਹੀ ਆਪਾਂ ਜਾ ਕੇ ਹੋਰ ਵੀ ਜਗ੍ਹਾ ਜੁਆਇਨਿੰਗ ਕਰਵਾ ਰਹੇ ਹਾਂ।
ਕੀ ਕਹੋਗੇ ਮੈਡਮ, ਸ- ਸਮਾਣੇ ਦੇ ਹਾਲਾਤ ਇੰਨੇ ਕੁ ਜ਼ਿਆਦਾ ਮਾੜੇ ਨੇ, ਤੁਸੀਂ ਦੇਖ ਹੀ ਸਕਦੇ ਹੋ ਵੀ ਟਰੱਕ ਯੂਨੀਅਨ ਦੇ ਵਿੱਚ ਵੀ ਪ੍ਰਧਾਨ ਦੂਜੀ ਵਾਰ ਬਦਲਿਆ ਗਿਆ, ਸੜਕਾਂ ਦੀਆਂ ਸਾਰੀਆਂ ਕੰਡੀਸ਼ਨਾਂ ਮਾੜੀਆਂ ਨੇ, ਹਾਲੇ ਤੱਕ ਕੋਈ ਵੀ ਨਵਾਂ ਪੈਸਾ ਨਹੀਂ ਲੱਗ ਰਿਹਾ, ਪਰ ਇੱਧਰ ਦੇ ਹਾਲਾਤ ਤੁਸੀਂ ਦੇਖ ਹੀ ਰਹੇ ਹੋ, ਕੀ ਕਹੋਗੇ?
ਬੜਾ ਬੁਰਾ ਹੈ ਜੀ, ਬੜਾ ਬੁਰਾ ਲੱਗਦਾ ਹੈਗਾ। ਇਹ ਹਾਲਾਤ ਸਾਰੇ ਕਿਤੇ ਇਸ ਤਰ੍ਹਾਂ ਹੀ ਨੇ। ਤੁਸੀਂ ਕਿਸੇ ਵੀ ਸ਼ਹਿਰ 'ਚ ਚਲੇ ਜਾਓ, ਇਹ ਹਾਲਾਤ ਨੇ। ਨਾ ਸੜਕਾਂ ਨੇ ਬਣੀਆਂ ਹੋਈਆਂ, ਨਾ ਗੰਦ ਦੇ ਢੇਰ ਸਾਰੇ ਕਿਤੇ ਨੇ, ਲਾਅ ਐਂਡ ਆਰਡਰ ਖਤਮ ਹੈ, ਚੋਰੀਆਂ ਦੱਬ ਕੇ ਹੋ ਰਹੀਆਂ ਨੇ, ਮਰਡਰ ਹੋ ਰਹੇ ਨੇ, ਸ਼ਰੇਆਮ ਡ- ਘੁੰਮ ਰਹੇ ਨੇ ਜਿਹੜੇ ਸੋ ਕਾਲਡ ਗੈਂਗਸਟਰ ਨੇ। ਤੋ ਇਹ ਸਾਰੇ ਪੰਜਾਬ ਦਾ ਹੀ ਬੁਰਾ ਹਾਲ ਹੈ।
ਠੀਕ ਹੈ ਜੀ, thank you. ਹਾਂਜੀ ਹਰਮੇਸ਼ ਜੀ, ਕੀ ਕਹੋਗੇ, ਅੱਜ ਭਾਜਪਾ ਦਾ ਪਰਿਵਾਰ ਵਧਿਆ ਔਰ ਕਿੰਨੇ ਕੁ ਪਰਿਵਾਰ ਸ਼ਾਮਲ ਹੋ ਗਏ?
ਹੁੰਦੀ ਹੈ ਜਦੋਂ ਪਰਿਵਾਰ 'ਚ ਵਾਧਾ ਹੁੰਦਾ। ਅੱਜ ਸਮਾਣੇ ਮਲਕਾਣਾ ਪੱਤੀ, ਜੋ ਕਿ ਵਾਰਡ ਨੰਬਰ ਸੱਤ ਦੀ ਹਿੱਸਾ ਇਹ, ਇਹਦੇ 'ਚ ਵੀਹ ਪਰਿਵਾਰ ਤੋਂ ਵੱਧ ਕੇ ਸਾਡੇ ਜੁਆਇਨ ਹੋਇਆ ਤੇ ਬਾਜੀਗਰ ਬਰਾਦਰੀ, ਗਰੀਬ ਪਰਿਵਾਰ ਬਹੁਤ, ਜਿਨ੍ਹਾਂ ਨੇ ਕਿ ਪਹਿਲਾਂ ਵੀ ਕਾਂਗਰਸ ਟਾਈਮ ਵੀ ਸਾਡੀ ਮਦਦ ਕਰਦੇ ਰਹੇ, ਅੱਜ ਉਹ ਬੀਜੇਪੀ ਦੇ ਪਰਿਵਾਰ ਦੇ ਮੈਂਬਰ ਬਣੇ ਨੇ। ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ।
ਠੀਕ ਹੈ ਜੀ।